ਗ੍ਰੰਥੀ ਸਿੰਘ ਦੀਆਂ 3 ਧੀਆਂ ਨੇ UGC net ਦੀ ਪ੍ਰੀਖਿਆ ਇਕੱਠਿਆਂ ਹੀ ਪਾਸ ਕਰ ਲਈ ਹੈ। ਜਿੱਥੇ ਇੱਕ ਪਾਸੇ ਸਮਾਜ ਵਿੱਚ ਧੀਆਂ ਪੁੱਤਰਾਂ 'ਚ ਫਰਕ ਕੀਤੇ ਜਾਣ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਪਰ ਦੂਜੇ ਪਾਸੇ ਤਿੰਨ ਸਕੀਆਂ ਭੈਣਾਂ ਨੇ, ਯਾਨੀ ਕਿ ਇੱਕ ਗ੍ਰੰਥੀ ਸਿੰਘ ਦੀਆਂ 3 ਧੀਆਂ ਨੇ ਇਕੱਠਿਆਂ ਹੀ UGC net ਦੀ ਜੋ ਔਖੀ ਪ੍ਰੀਖਿਆ ਹੁੰਦੀ ਹੈ, ਬਿਨਾਂ ਕੋਚਿੰਗ ਤੋਂ ਹੀ ਪਾਸ ਕਰ ਲਈ ਹੈ ਅਤੇ ਚੰਗਾ ਰੈਂਕ ਲੈ ਲਿਆ ਹੈ। ਇਸ ਦੇ ਪਿੱਛੇ ਦਾ ਕਾਰਨ ਇਹ ਵੀ ਹੈ ਕਿਉਂਕਿ ਮਾਪਿਆਂ ਦਾ ਪੂਰਾ ਸਹਿਯੋਗ ਮਿਲਿਆ ਹੈ। ਇਹ ਬੁਢਲਾਡਾ ਤੋਂ ਸਭ ਤੋਂ ਦਿਲਚਸਪ ਖਬਰ ਹੈ। ਬੁਢਲਾਡਾ ਦੀਆਂ ਤਿੰਨ ਸਕੀਆਂ ਭੈਣਾਂ ਨੇ ਇਕੱਠਿਆਂ UGC net ਦੀ ਪ੍ਰੀਖਿਆ ਪਾਸ ਕੀਤੀ ਹੈ। ਮਾਂ ਦਿਹਾੜੀਆਂ ਕਰਦੀ ਹੈ ਅਤੇ ਪਿਤਾ ਗ੍ਰੰਥੀ ਸਿੰਘ ਨੇ। ਮਾਪਿਆਂ ਨੇ ਘਰ ਵਿੱਚ ਗਰੀਬੀ ਹੁੰਦੇ ਹੋਏ ਵੀ ਰਿੰਪੀ, ਬੇਅੰਤ ਅਤੇ ਹਰਦੀਪ ਨੂੰ ਪੜ੍ਹਾਇਆ। ਅੱਗੋਂ ਧੀਆਂ ਨੇ ਬਿਨਾਂ ਕੋਚਿੰਗ ਲਏ ਸਖਤ ਮਿਹਨਤ ਕਰਕੇ ਮਾਪਿਆਂ ਦੀ ਮਿਹਨਤ ਦਾ ਮੁੱਲ ਵੀ ਮੋੜ ਦਿੱਤਾ ਹੈ। ਤਾਂ ਪੂਰੇ ਪੰਜਾਬ ਦੇ ਵਿੱਚ ਇਹਨਾਂ ਧੀਆਂ ਦੀ ਸ਼ਲਾਘਾ ਹੋ ਰਹੀ ਹੈ। ਮਈ 2025 ਵਿੱਚ ਆਯੋਜਿਤ UGC ਪ੍ਰੀਖਿਆ ਵਿੱਚ ਮਜ਼ਦੂਰ ਪਰਿਵਾਰ ਨਾਲ ਸੰਬੰਧਿਤ ਅਤੇ ਗ੍ਰੰਥੀ ਸਿੰਘ ਦੀਆਂ 3 ਧੀਆਂ ਨੇ 53ਵਾਂ ਅਤੇ ਕਰਮਵਾਰ ਰੈਂਕ ਹਾਸਲ ਕੀਤਾ ਹੈ। ਤਿੰਨਾਂ ਭੈਣਾਂ ਨੇ ਇਹ ਪ੍ਰੀਖਿਆ ਪਾਸ ਕਰਕੇ ਭਵਿੱਖ ਵਿੱਚ PhD ਕਰਕੇ ਪ੍ਰੋਫੈਸਰ ਬਣਨ ਦਾ ਸੁਪਨਾ ਦੇਖਿਆ ਹੋਇਆ ਹੈ। ਇਹ ਤਿੰਨੇ ਧੀਆਂ ਇਸ ਵੇਲੇ Mansa ਜ਼ਿਲ੍ਹੇ ਦੇ ਬੁਢਲਾਡਾ ਕਸਬੇ ਵਿੱਚ ਰਹਿੰਦੀਆਂ ਨੇ। ਪਰਿਵਾਰ ਦੀ ਆਰਥਿਕ ਹਾਲਤ ਵੀ ਬਹੁਤੀ ਚੰਗੀ ਨਹੀਂ ਹੈ, ਪਰ ਇਸ ਦੇ ਬਾਵਜੂਦ ਵੀ ਸਖਤ ਮਿਹਨਤ ਸਦਕਾ ਇਹਨਾਂ ਤਿੰਨਾਂ ਭੈਣਾਂ ਨੇ ਆਪਣੀ ਪ੍ਰੀਖਿਆ ਨੂੰ ਪਾਸ ਕੀਤਾ ਤੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ। ਇਸ ਪਿੱਛੇ ਇਹਨਾਂ ਦੇ ਮਾਪਿਆਂ ਦਾ ਵੀ ਪੂਰਾ ਸਹਿਯੋਗ ਰਿਹਾ ਹੈ। ਬੁਢਲਾਡਾ ਨਿਵਾਸੀ ਗ੍ਰੰਥੀ ਬਿੱਕਰ ਸਿੰਘ ਦੀਆਂ 3 ਧੀਆਂ ਨੇ, ਜਿਨ੍ਹਾਂ ਦਾ ਨਾਮ ਰਿੰਪੀ ਕੌਰ ਹੈ, ਬੇਅੰਤ ਕੌਰ ਹੈ ਤੇ ਇੱਕ ਦਾ ਨਾਮ ਹਰਦੀਪ ਕੌਰ ਹੈ ਅਤੇ ਮਈ ਵਿੱਚ ਆਯੋਜਿਤ UGC ਪ੍ਰੀਖਿਆ ਵਿੱਚ 53ਵਾਂ ਅਤੇ ਕਰਮਵਾਰ ਰੈਂਕ ਹਾਸਲ ਕੀਤਾ। ਬੇਅੰਤ ਕੌਰ ਨੇ ਦੱਸਿਆ ਕਿ ਬਚਪਨ ਤੋਂ ਹੀ ਉਹਨਾਂ ਨੂੰ ਪੜ੍ਹ ਕੇ ਪ੍ਰੋਫੈਸਰ ਬਣਨ ਦਾ ਜਨੂੰਨ ਸੀ ਅਤੇ ਇਸ ਜਨੂੰਨ ਨੂੰ ਪੁਗਾਉਣ ਦੇ ਲਈ ਉਹਨਾਂ ਨੇ ਇਸ ਪ੍ਰੀਖਿਆ ਨੂੰ ਪਾਸ ਕੀਤਾ ਹੈ ਅਤੇ ਹੁਣ ਪੂਰੇ ਬੁਢਲਾਡਾ 'ਚ ਹੀ ਨਹੀਂ ਬਲਕਿ ਪੂਰੇ ਪੰਜਾਬ ਦੇ ਵਿੱਚ ਇਹਨਾਂ ਤਿੰਨ ਭੈਣਾਂ ਦੀ ਰੱਜ ਕੇ ਤਾਰੀਫ ਕੀਤੀ ਜਾ ਰਹੀ ਹੈ ਅਤੇ ਹੋਰ ਧੀਆਂ ਦੇ ਲਈ ਵੀ ਇਹ ਮਿਸਾਲ ਬਣ ਗਈਆਂ ਨੇ। ਗ੍ਰੰਥੀ ਸਿੰਘ ਦੀਆਂ 3 ਧੀਆਂ ਨੇ UGC net ਦੀ ਪ੍ਰੀਖਿਆ ਇਕੱਠਿਆਂ ਹੀ ਪਾਸ ਕਰ ਲਈ ਹੈ। ਜਿੱਥੇ ਇੱਕ ਪਾਸੇ ਸਮਾਜ ਵਿੱਚ ਧੀਆਂ ਪੁੱਤਰਾਂ 'ਚ ਫਰਕ ਕੀਤੇ ਜਾਣ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਪਰ ਦੂਜੇ ਪਾਸੇ ਤਿੰਨ ਸਕੀਆਂ ਭੈਣਾਂ ਨੇ, ਯਾਨੀ ਕਿ ਇੱਕ ਗ੍ਰੰਥੀ ਸਿੰਘ ਦੀਆਂ 3 ਧੀਆਂ ਨੇ ਇਕੱਠਿਆਂ ਹੀ UGC net ਦੀ ਜੋ ਔਖੀ ਪ੍ਰੀਖਿਆ ਹੁੰਦੀ ਹੈ, ਬਿਨਾਂ ਕੋਚਿੰਗ ਤੋਂ ਹੀ ਪਾਸ ਕਰ ਲਈ ਹੈ ਅਤੇ ਚੰਗਾ ਰੈਂਕ ਲੈ ਲਿਆ ਹੈ। ਇਸ ਦੇ ਪਿੱਛੇ ਦਾ ਕਾਰਨ ਇਹ ਵੀ ਹੈ ਕਿਉਂਕਿ ਮਾਪਿਆਂ ਦਾ ਪੂਰਾ ਸਹਿਯੋਗ ਮਿਲਿਆ ਹੈ। ਇਹ ਬੁਢਲਾਡਾ ਤੋਂ ਸਭ ਤੋਂ ਦਿਲਚਸਪ ਖਬਰ ਹੈ। ਬੁਢਲਾਡਾ ਦੀਆਂ ਤਿੰਨ ਸਕੀਆਂ ਭੈਣਾਂ ਨੇ ਇਕੱਠਿਆਂ UGC net ਦੀ ਪ੍ਰੀਖਿਆ ਪਾਸ ਕੀਤੀ ਹੈ। ਮਾਂ ਦਿਹਾੜੀਆਂ ਕਰਦੀ ਹੈ ਅਤੇ ਪਿਤਾ ਗ੍ਰੰਥੀ ਸਿੰਘ ਨੇ। ਮਾਪਿਆਂ ਨੇ ਘਰ ਵਿੱਚ ਗਰੀਬੀ ਹੁੰਦੇ ਹੋਏ ਵੀ ਰਿੰਪੀ, ਬੇਅੰਤ ਅਤੇ ਹਰਦੀਪ ਨੂੰ ਪੜ੍ਹਾਇਆ। ਅੱਗੋਂ ਧੀਆਂ ਨੇ ਬਿਨਾਂ ਕੋਚਿੰਗ ਲਏ ਸਖਤ ਮਿਹਨਤ ਕਰਕੇ ਮਾਪਿਆਂ ਦੀ ਮਿਹਨਤ ਦਾ ਮੁੱਲ ਵੀ ਮੋੜ ਦਿੱਤਾ ਹੈ। ਤਾਂ ਪੂਰੇ ਪੰਜਾਬ ਦੇ ਵਿੱਚ ਇਹਨਾਂ ਧੀਆਂ ਦੀ ਸ਼ਲਾਘਾ ਹੋ ਰਹੀ ਹੈ। ਮਈ 2025 ਵਿੱਚ ਆਯੋਜਿਤ UGC ਪ੍ਰੀਖਿਆ ਵਿੱਚ ਮਜ਼ਦੂਰ ਪਰਿਵਾਰ ਨਾਲ ਸੰਬੰਧਿਤ ਅਤੇ ਗ੍ਰੰਥੀ ਸਿੰਘ ਦੀਆਂ 3 ਧੀਆਂ ਨੇ 53ਵਾਂ ਅਤੇ ਕਰਮਵਾਰ ਰੈਂਕ ਹਾਸਲ ਕੀਤਾ ਹੈ। ਤਿੰਨਾਂ ਭੈਣਾਂ ਨੇ ਇਹ ਪ੍ਰੀਖਿਆ ਪਾਸ ਕਰਕੇ ਭਵਿੱਖ ਵਿੱਚ PhD ਕਰਕੇ ਪ੍ਰੋਫੈਸਰ ਬਣਨ ਦਾ ਸੁਪਨਾ ਦੇਖਿਆ ਹੋਇਆ ਹੈ। ਇਹ ਤਿੰਨੇ ਧੀਆਂ ਇਸ ਵੇਲੇ Mansa ਜ਼ਿਲ੍ਹੇ ਦੇ ਬੁਢਲਾਡਾ ਕਸਬੇ ਵਿੱਚ ਰਹਿੰਦੀਆਂ ਨੇ। ਪਰਿਵਾਰ ਦੀ ਆਰਥਿਕ ਹਾਲਤ ਵੀ ਬਹੁਤੀ ਚੰਗੀ ਨਹੀਂ ਹੈ, ਪਰ ਇਸ ਦੇ ਬਾਵਜੂਦ ਵੀ ਸਖਤ ਮਿਹਨਤ ਸਦਕਾ ਇਹਨਾਂ ਤਿੰਨਾਂ ਭੈਣਾਂ ਨੇ ਆਪਣੀ ਪ੍ਰੀਖਿਆ ਨੂੰ ਪਾਸ ਕੀਤਾ ਤੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ। ਇਸ ਪਿੱਛੇ ਇਹਨਾਂ ਦੇ ਮਾਪਿਆਂ ਦਾ ਵੀ ਪੂਰਾ ਸਹਿਯੋਗ ਰਿਹਾ ਹੈ। ਬੁਢਲਾਡਾ ਨਿਵਾਸੀ ਗ੍ਰੰਥੀ ਬਿੱਕਰ ਸਿੰਘ ਦੀਆਂ 3 ਧੀਆਂ ਨੇ, ਜਿਨ੍ਹਾਂ ਦਾ ਨਾਮ ਰਿੰਪੀ ਕੌਰ ਹੈ, ਬੇਅੰਤ ਕੌਰ ਹੈ ਤੇ ਇੱਕ ਦਾ ਨਾਮ ਹਰਦੀਪ ਕੌਰ ਹੈ ਅਤੇ ਮਈ ਵਿੱਚ ਆਯੋਜਿਤ UGC ਪ੍ਰੀਖਿਆ ਵਿੱਚ 53ਵਾਂ ਅਤੇ ਕਰਮਵਾਰ ਰੈਂਕ ਹਾਸਲ ਕੀਤਾ। ਬੇਅੰਤ ਕੌਰ ਨੇ ਦੱਸਿਆ ਕਿ ਬਚਪਨ ਤੋਂ ਹੀ ਉਹਨਾਂ ਨੂੰ ਪੜ੍ਹ ਕੇ ਪ੍ਰੋਫੈਸਰ ਬਣਨ ਦਾ ਜਨੂੰਨ ਸੀ ਅਤੇ ਇਸ ਜਨੂੰਨ ਨੂੰ ਪੁਗਾਉਣ ਦੇ ਲਈ ਉਹਨਾਂ ਨੇ ਇਸ ਪ੍ਰੀਖਿਆ ਨੂੰ ਪਾਸ ਕੀਤਾ ਹੈ ਅਤੇ ਹੁਣ ਪੂਰੇ ਬੁਢਲਾਡਾ 'ਚ ਹੀ ਨਹੀਂ ਬਲਕਿ ਪੂਰੇ ਪੰਜਾਬ ਦੇ ਵਿੱਚ ਇਹਨਾਂ ਤਿੰਨ ਭੈਣਾਂ ਦੀ ਰੱਜ ਕੇ ਤਾਰੀਫ ਕੀਤੀ ਜਾ ਰਹੀ ਹੈ ਅਤੇ ਹੋਰ ਧੀਆਂ ਦੇ ਲਈ ਵੀ ਇਹ ਮਿਸਾਲ ਬਣ ਗਈਆਂ ਨੇ।